ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਆਪਾਂ ਅੱਜ ਫਿਰ ਵੇਖਦੇ ਪਏ ਹਾਂ ਕਾਮੇਡੀ ਬੁਆਏ।
ਹਾਂਜੀ।
ਅੱਛਾ, ਕਾਮੇਡੀ ਬੁਆਏ ਵੇਖਦੇ ਪਏ ਹਾਂ। ਕਾਮੇਡੀ ਬੁਆਏ ਨੇ ਆਪਣੀ ਵੀਡੀਓ ਦੇ ਵਿੱਚ ਕਹਿੰਦੇ ਪਏ ਨੇ ਕਿ ਪਹਿਲੇ ਸੀ ਕੰਚਨ ਕੁਮਾਰੀ ਤੇ ਹੁਣ ਆ ਗਈ ਵਲੋਗਰਾਂ ਦੀ ਵਾਰੀ।
ਪਹਿਲੇ ਕੰਚਨ ਕੁਮਾਰੀ ਇਹ ਸੀ ਕਿ ਉਹ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਸੀ।
ਤੇ ਹੁਣ ਹੋ ਗਏ ਨੇ ਵਲੋਗਰਾਂ ਦੇ ਦੁਆਲੇ।
ਹਾਂ, ਤੇ ਵਲੋਗਰ ਵੀ ਬੜਾ ਗੰਦ ਪਾਣ ਡਏ ਨੇ।
ਠੀਕ ਹੈ, ਇਸੇ ਤਰ੍ਹਾਂ ਹੀ ਹੈ। ਤੇ ਪਹਿਲੇ ਆਪਾਂ ਉਹਨਾਂ ਦੇ ਥੋੜੇ ਵਲੋਗ ਵੇਖਦੇ ਹਾਂ ਜਿਹੜੇ ਕਾਮੇਡੀ ਭਾਜੀ ਆਪਾਂ ਨੂੰ ਵਿਖਾਉਂਦੇ ਨੇ, ਤੇ ਫਿਰ ਕਰਦੇ ਹਾਂ ਇਹਦੇ ਤੇ ਵਿਚਾਰ।
ਬਿਲਕੁਲ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕੰਚਨ ਕੁਮਾਰੀ ਮਤਲਬ ਕਮਲ ਕੌਰ ਦਾ ਮੁੱਦਾ ਹੋ ਗਿਆ ਖਤਮ ਤੇ ਹੁਣ ਅਗਲਾ ਨੰਬਰ ਲੱਗੂ ਵਲੌਗਰਾਂ ਦਾ। ਤੇ ਇਸ ਮੁੱਦੇ ਤੇ ਆਪਾਂ ਕਰਦੇ ਹਾਂ ਗੱਲ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਮੈਂ ਆਲੂ ਦਾ ਪਰੌਂਠਾ ਖਾ ਰਹੀ ਹਾਂ, ਠੀਕ ਆ? ਦੇਖਦੇ ਆ ਮੇਰਾ ਮੇਰਾ ਭਾਰ ਵੱਧਦਾ।
ਪਹਿਲਾਂ ਕਿੰਨਾ ਸੀ? ਪਹਿਲਾਂ ਦੱਸ ਦੇ।
ਮੇਰਾ ਤਿੰਨ ਦੇ ਕਰੀਬ ਆ ਗਿਆ ਸੀਗਾ ਜਦੋਂ ਮੈਂ ਜਿਮ ਗਈ ਸੀ।
ਚਲੋ ਹੁਣ ਦੇਖੋ।
ਯੇ ਮੇਰਾ weight ਘਟ ਗਿਆ, ਪਤਾ ਨਹੀਂ ਕਿੱਦਾਂ ਘਟ ਗਿਆ।
ਪਤਾ ਨਹੀਂ ਕਿੱਦਾਂ ਘਟ ਗਿਆ। ਓਏ ਹੁਣ ਇਹਦਾ ਪਤਾ ਨਹੀਂ ਲੱਗੀ ਜਾਂਦਾ ਇਹ ਦੁਖੀ ਹੋਈ ਜਾਂਦੀ ਹੈ ਕਿ ਖੁਸ਼ ਹੋਈ ਜਾਂਦੀ ਹੈ weight ਘਟਣ ਤੋਂ। ਨਾਲੇ ਕਮਲ ਭਾਬੀ, ਤੂੰ ਤਾਂ ਸਾਰਾ ਦਿਨ ਡੱਫਦੀ ਆ ਤੇ ਤੇਰਾ weight ਕਿਵੇਂ ਘਟ ਗਿਆ?
ਇੰਨੇ ਦਿਨ ਹੋ ਗਏ, ਦੁਪਹਿਰ ਦੀ ਰੋਟੀ ਤਾਂ ਮੈਂ ਖਾ ਨਹੀਂ ਰਹੀ, ਮਿਸ ਹੋ ਜਾਂਦੀ, ਰਾਤ ਦੀ ਵੀ ਇੱਕ ਅੱਧੀ ਡੇਢ ਬਸ, ਤਾਂ ਭਾਰ ਘਟਣਾ ਹੀ ਆ।
ਸਹੀ ਗੱਲ ਆ, ਰੋਟੀ ਖਾਣ ਦਾ ਟਾਈਮ ਕਿੱਥੇ ਆ? ਬਿਜ਼ਨਸਮੈਨ ਬੰਦੇ ਆ, ਅੰਬਾਨੀ ਨਾਲ ਪਾਰਟਨਰਸ਼ਿਪ ਆ। ਐਵੇਂ ਕਰਦੀ ਆ ਜਿਵੇਂ ਨਾ ਬਹੁਤ ਹੀ ਤਗੜੇ ਦੇ ਬਿਜ਼ਨਸ ਚੱਲਦੇ ਹੋਣ, ਸਾਰਾ ਦਿਨ ਬਿਜੀ ਰਹਿੰਦੀ ਆ। ਉਹ ਸਵੇਰ ਨਾਲ ਹੀ ਚੱਕ ਲੈਂਦੀ ਆ ਫੋਨ ਤੇ ਕੰਜਰਖਾਨਾ ਸ਼ੁਰੂ ਕਰ ਦਿੰਦੀ ਆ। ਓਏ ਤੂੰ ਦਸ ਮਿੰਟ ਫੋਨ ਕੈਮਰਾ ਬੰਦ ਕਰਕੇ ਉਹ ਰੋਟੀ ਨਹੀਂ ਖਾ ਸਕਦੀ? ਉਹ ਨਾਲੇ ਕਮਲ ਭਾਬੀ, ਤੂੰ ਇਹ ਦੱਸ, ਤੂੰ weight ਕਿੰਨਾ ਕੁ ਘਟਾਉਣਾ, ਤੇਰਾ ਟਾਰਗੇਟ ਕੀ ਆ?
ਇਹਨੂੰ ਪਤਾ ਮੈਂ ਕਿਸ ਤੇ ਲੈਣਾ ਟਾਰਗੇਟ? ਸੰਤਾਲੀ ਟਾਰਗੇਟ ਆ ਮੇਰਾ।
ਰੋਟੀ ਖਾ ਲੈ ਸੰਤਾਲੀ।
ਸੰਤਾਲੀ ਵੇਟ ਕਰਨਾ ਮੈਂ ਆਪਣਾ ਆਲੂ ਦੇ ਪਰੌਂਠੇ ਖਾ ਖਾ ਕੇ।
ਪੰਜਾਹ ਤਾਂ ਤੇਰੇ ਮੁੰਡੇ ਦਾ, ਉਹਨਾਂ ਦਾ ਕਰ।
ਨਹੀਂ, ਮੁੰਡਾ ਉਹ ਮੁੰਡਾ ਵਾ, ਮੈਂ ਕੁੜੀ ਆ।
ਓਏ ਚੱਕ ਲਾ ਰੱਬਾ, ਮੈਨੂੰ ਨੀ ਇਹਨੂੰ ਚੱਕ ਲਾ। ਓਏ ਲੋਕੋ ਦੇਖ ਲਓ, ਸੱਠ ਸਾਲ ਦੀ ਕੁੜੀ। ਓ ਯਾਰ ਮੁੰਡਾ ਇਹਦਾ ਵਿਆਹੁਣ ਵਾਲਾ ਹੋ ਗਿਆ ਹੈ ਤੇ ਸਿਰ ਦੇ ਵਾਲਾਂ ਦੇ ਨਾਲ ਨਾਲ ਇਹਦੇ ਨੱਕ ਦੇ ਵਾਲ ਵੀ ਚਿੱਟੇ ਹੋ ਗਏ ਹੋਣਗੇ ਤੇ ਇਹਦੇ ਚੋਂ ਹਲੇ ਤੱਕ ਬਚਪਨਾ ਹੀ ਨਹੀਂ ਜਾਈ ਜਾਂਦਾ।
ਕਿਆ ਬਾਤ।
ਇਹਨੂੰ ਨਾ ਬੋਲਣ ਲੱਗੇ ਸ਼ਰਮ ਨਹੀਂ ਆਈ ਤੇ ਮੈਨੂੰ ਸੁਣਨ ਲੱਗੇ ਵੀ ਸ਼ਰਮ ਆ ਗਈ ਆ।
ਇੱਕ ਨਾ ਇੱਕ ਦਿਨ ਮੇਰੀ ਸ਼ਪਥ ਆ, ਮੈਂ ਆਪਣਾ weight ਸੰਤਾਲੀ ਕਰਕੇ ਦਿਖਾਉਂਗੀ।
ਸ਼ਪਥ। ਮੂੰਹ ਦੇਖ ਸ਼ੈਪੜ ਵਾਲੀ ਦਾ।
ਸੁਣ ਲਓ, ਇਹਦੇ ਘਰ ਵਾਲੇ ਨੇ ਤਾਂ ਮੇਰੇ ਦਿਲ ਦੀ ਗੱਲ ਹੀ ਬੋਲਤੀ, ਕਹਿੰਦਾ ਮੂੰਹ ਦੇਖ ਲਓ ਸ਼ਬਤ ਵਾਲੀ ਦਾ। ਉਹ ਯਾਰ ਇਹਦੇ ਘਰ ਵਾਲਾ ਬੰਦਾ ਵਾਕਈ ਘੈਂਟ ਆ, ਚੰਗੀ ਇਹਦੀ ਲਾਪਾ ਕਰਦਾ ਤੇ ਇਹਨੂੰ ਅਕਲ ਫੇਰ ਵੀ ਨਹੀਂ ਆਉਂਦੀ। ਇੱਕ ਪਿੰਕੀ ਬਣ ਕੇ ਆਈ ਆ।
ਗਾਇਜ਼, ਆਪਾਂ ਨਾ ਤੁਹਾਨੂੰ ਪਿੰਕੀ ਦੀ ਜਿਹੜੀ ਬੇਟੀ ਆ ਉਹਦਾ ਫੇਸ ਨਹੀਂ ਰਿਵੀਲ ਕਰਨਾ, ਉਹਦਾ ਉਹਦਾ ਨਾਮ ਦੱਸ ਸਕਦਾ, ਉਹਦਾ ਨਾਮ ਹੈਗਾ ਲਵਲੀ।
ਇੱਕ ਮਹੀਨੇ ਬਾਅਦ।
ਬਸ ਇਸੇ ਨਾਲ ਸੰਤੁਸ਼ਟੀ ਕਰ ਲਓ।
ਲੈ ਸੁਣ ਲਓ ਇਹਦੀ ਗੱਲ ਵੀ, ਆਖੇ ਉਹਦਾ ਫੇਸ ਦਿਖਾ ਨਹੀਂ ਸਕਦੇ ਤੇ ਨਾਮ ਸੁਣ ਕੇ ਸੰਤੁਸ਼ਟੀ ਕਰ ਲਓ। ਨਹੀਂ, ਸਾਡੀ ਤਾਂ ਜਿਵੇਂ ਜਾਨ ਨਿਕਲੀ ਜਾਂਦੀ ਸੀ ਨਾ ਪਿੰਕੀ ਦੀ ਕੁੜੀ ਦਾ ਫੇਸ ਦੇਖੇ ਬਿਨਾ। ਉਹ ਯਾਰ ਹੱਦ ਹੋਈ ਪਈ ਐ, ਇੰਨੀ ਬੇਸ਼ਰਮ ਹੋਈ ਪਈ ਯਾਰ। ਉਹ ਕੋਈ ਵਿਚਾਰਾ ਉਹਨਾਂ ਦੇ ਘਰੇ ਮਿਲਣ ਆਇਆ ਤੇ ਉਹਨਾਂ ਦੀ ਕੁੜੀ ਨੂੰ ਐਵੇਂ ਬਦਨਾਮ ਕਰੀ ਜਾਂਦੀ ਆ ਵੀ ਲੋਕੀ ਜਿਵੇਂ ਐਕਸਾਈਟਡ ਸੀ ਨਾ ਉਹਦਾ ਫੇਸ ਦੇਖਣ ਲਈ। ਉਹ ਮੈਂ ਪਿੰਕੀ ਨੂੰ ਕਹਿਣਾ ਚਾਹਣਾ, ਤੂੰ ਇਹਦੇ ਘਰੇ ਆਉਣ ਨੂੰ ਰਹਿਣ ਦਿਆ ਕਰ। ਇੰਨੀ ਤਾਂ ਪਿੰਕੀ ਮੋਗੇ ਵਾਲੀ ਨਹੀਂ ਬਦਨਾਮ ਹੋਈ ਜਿੰਨੀ ਤੂੰ ਹੋ ਜਾਏਂਗੀ। ਅੱਛਾ, ਕਮਲ ਭਾਬੀ ਸਕੂਟਰੀ ਵੀ ਚਲਾ ਲੈਂਦੀ ਆ। ਇੱਕ ਤਾਂ ਜਿੱਡੀ ਕੁ ਹਾਈਟ ਆ, ਪਤਾ ਵੀ ਨੀ ਲੱਗਦਾ ਪਿਆ ਸਕੂਟਰੀ ਬਹਿ ਕੇ ਚਲਾਈ ਜਾਂਦੀ ਆ ਕਿ ਖੜ ਕੇ ਚਲਾਈ ਜਾਂਦੀ ਆ।
ਗਾਇਸ, ਹੁਣ ਅਸੀਂ ਸੂਟ ਆਂਟੀ ਨੂੰ ਸੀਨੇ ਦੇ ਕੇ ਆ ਰਹੇ ਹਾਂ।
ਕਿਸੇ ਦੇ ਘਰ ਗਈ ਗਿਫਟ ਲੈ ਕੇ?
ਨਹੀਂ ਨਹੀਂ, ਕਹਿੰਦੀ ਇਹ ਸੂਟ ਜਿਹੜੇ ਨੇ ਸਿਲਾਈ ਕਰਨ ਦਰਜਨ ਦੇ ਘਰ।
ਅੱਛਾ।
ਦੇਖ ਲਓ ਵੱਡੀ ਮੈਡਮ ਦੇ ਸੰਸਕਾਰ। ਉਹ ਵਿਚਾਰੀ ਮਾਤਾ ਨੂੰ ਨਾ ਕੋਈ ਸਤਿ ਸ੍ਰੀ ਅਕਾਲ ਨਾ ਰਾਮ ਰਾਮ, ਸਿੱਧਾ ਜਾ ਕੇ ਸੂਟ ਕਦੋਂ ਦਿਓਗੇ? ਓਏ ਪਹਿਲਾਂ ਉਹਨੂੰ ਸੂਟ ਫੜਾ ਤਾਂ ਦੇ, ਫੇਰ ਹੀ ਦਊਗੀ। ਉਹ ਯਾਰ ਜਿਸ ਹਿਸਾਬ ਨਾਲ ਇਹਦੀ ਹਾਈਟ ਦੀ ਗਰੋਥ ਨਹੀਂ ਹੋਈ ਨਾ, ਉਸੇ ਤਰ੍ਹਾਂ ਇਹਦੇ ਦਿਮਾਗ ਦੀ ਗਰੋਥ ਵੀ ਨਹੀਂ ਹੋਈ। ਮੈਂ ਵੀ ਕਿਹਾ ਸਕੂਟਰੀ ਚਲਾ ਕਿਵੇਂ ਲੈਂਦੀ ਆ, ਇਹਦੇ ਪੈਰਾਂ ਵੱਲ ਦੇਖੋ, ਦੋ ਦੋ ਫੁੱਟ ਦੀ ਤਾਂ ਹੀਲ ਪਾ ਰੱਖੀ ਇਹਨੇ।
ਔਰ ਦੇਵ ਜੀ ਲਈ ਇੱਕ ਸਰਪ੍ਰਾਈਜ਼ ਮੈਂ ਪਲਾਨ ਕੀਤਾ ਸ਼ਾਮ ਨੂੰ, ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਮੈਂ ਅੱਗੇ ਅੱਗੇ ਦੱਸਦੀ ਹਾਂ।
ਹਾਂ ਯਾਰ, ਆਹ ਵਲੌਗ ਤਾਂ ਇਹਦਾ ਵਾਕਈ ਘੈਂਟ ਸੀ। ਉਹ ਯਾਰ ਇਹਨੇ ਆਪਦੇ ਘਰ ਵਾਲੇ ਨੂੰ ਸਰਪ੍ਰਾਈਜ਼ ਦੇਣ ਲਈ ਬਾਥਰੂਮ ਦੇ ਵਿੱਚ ਬੰਦ ਕਰਤਾ ਤੇ ਫਿਰ ਉਹਨੇ ਚੰਗੀਆਂ ਕੱਢੀਆਂ ਗਾਲਾਂ। ਆਹ ਦੇਖੋ।
ਦੋ ਮਿੰਟ ਰੁਕ ਜਾਓ ਬਸ, ਦੋ ਮਿੰਟ ਰੁਕ ਜਾਓ ਪਲੀਜ਼, ਦੋ ਮਿੰਟ।
ਪਾਗਲ ਕੀਤਾ ਤੂੰ ਮੈਨੂੰ।
ਉੱਪਰ ਜਾਓ ਪਲੀਜ਼, ਪਲੀਜ਼ ਉੱਪਰ ਜਾਓ।
ਉੱਪਰ ਚੱਲ ਜਾਓ, ਉੱਪਰ ਚੱਲ ਜਾਓ। ਪਾਗਲ ਵਾਂਗੂ ਤੂੰ ਮੈਨੂੰ ਅੰਦਰ ਬੰਦ ਕਰ ਰਹੀ ਨਾ ਫਿਰ।
ਤਾਂ ਨਾ ਲਿੰਕ ਸੀ ਇਹਨਾਂ ਨੂੰ, ਉਹਦੀ ਕੋਈ ਟੈਨਸ਼ਨ ਨਹੀਂ। ਇਹ ਉਵੇਂ ਵਲੌਗ ਬਣਾਈ ਜਾਂਦੀ ਆ, ਫਾਦਰ ਡੇ ਮਨਾਈ ਜਾਂਦੀ ਆ। ਚਲੋ ਆਪਾਂ ਵੀ ਫਿਰ ਕਿਉਂ ਟੈਨਸ਼ਨ ਲਈਏ, ਆਪਾਂ ਹੁਣ ਇਹਦੀ ਅਗਲੀ ਵੀਡੀਓ ਦੇਖਦੇ ਆ ਕੋਕਾ ਪਾਉਂਦੀ ਦੀ।
ਆ ਵੇ ਕਿੰਨਾ।
ਓਏ ਪਤੰਦਰਾ, ਆ ਕਿਹੜੇ ਹਿਸਾਬ ਨਾਲ ਕੋਕਾ ਪਾਈ ਜਾਂਦਾ ਤੂੰ, ਨਾਸਾਂ ਚ ਉਂਗਲਾਂ ਫਸਾ ਕੇ? ਕੋਕੇ ਦਾ ਪਤਾ ਨਹੀਂ ਪੈਣਾ ਕਿ ਨਹੀਂ, ਜਿਹੜੇ ਹਿਸਾਬ ਨਾਲ ਤੂੰ ਉਂਗਲ ਜੀ ਫਸਾ ਰੱਖੀ ਹੈ ਨਾ, ਸਾਰਾ ਮਟੀਰੀਅਲ ਤੇਰੀ ਉਂਗਲ ਤੇ ਜ਼ਰੂਰ ਲੱਗ ਜਾਣਾ।
ਆਂਟੀ ਦੀ ਦੇਵਨਾ ਜੇ ਤੂੰ ਪਾ ਦੇ ਆ ਕੇ।
ਮੇਰਾ ਤਾਂ ਦਿਖਦਾ ਹੀ ਹੈ ਨਹੀਂ ਪਾਉਣ ਵਾਸਤੇ।
ਉਹ ਲੈ ਛੱਡ।
ਕਹਿੰਦੀ ਦੀਦੀ ਤੂੰ ਪਾ ਦੇ, ਉਹਨੇ ਗੱਲ ਹੀ ਟਾਲਤੀ, ਕਹਿੰਦੀ ਮੇਰਾ ਤਾਂ ਜਿਗਰਾ ਹੀ ਹੈ ਨਹੀਂ ਪਾਉਣ ਵਾਸਤੇ।
ਨੌ ਵਜੇ ਆਪਣੀ ਟ੍ਰੇਨ ਚੱਲ ਪਈ ਬਾਂਦਰਾ ਤੋਂ।
ਬਾਂਦਰਾ ਤੋਂ ਚੱਲੀ ਤੇ ਵਿੱਚ ਬਾਂਦਰੀ ਬਹਿ ਗਿਆ।
ਢਾਈ ਸੌ ਰੁਪਏ ਸਿਰਫ ਰਾਤ ਆਪਾਂ ਨੂੰ ਕਿੰਨੇ ਪਰੌਂਠੇ ਦਿੱਤੇ ਸੀ?
ਦੋ ਹੀ।
ਦੋ ਹੀ ਪਰੌਂਠੇ ਦਿੱਤੇ ਸੀਗੇ।
ਵਿੱਚ ਪੋਹੇ ਸੀ ਤੇ ਇੰਨੀ ਬਟਰ ਟਿੱਕੀ।
ਹੂੰ ਥੋੜੀ ਦਹੀਂ ਤੇ ਐਨੇ ਥੋੜੇ ਹੂੰ
ਇੱਕ ਗੁਲਾਬ ਜਾਮਨ। ਇੱਕ ਗੁਲਾਬ ਜਾਮਨ।
ਸਾਡੇ ਹੁਣ ਦੋ ਪਰੌਂਠੇ ਨਾਲ ਕੀ ਹੁੰਦਾ?
ਸੁਣ ਲਓ ਇਹ ਲੂੰਬੜ ਮੂੰਹੇ ਦੀ ਗੱਲ, ਆਖੇ ਟ੍ਰੇਨ 'ਚ ਖਾਣਾ ਮਹਿੰਗਾ, ਢਾਈ ਸੌ ਰੁਪਏ 'ਚ ਦੋ ਪਰੌਠੇ ਦਿੱਤੇ, ਦਹੀਂ ਦਿੱਤੀ, ਮੱਖਣ ਦੀ ਟਿੱਕੀ ਤੇ ਇੱਕ ਗੁਲਾਬ ਜਾਮਣ। ਨਹੀਂ ਕੰਜਰਾ, ਹੋਰ ਤੇਰੇ ਲਈ ਢਾਈ ਸੌ ਰੁਪਏ 'ਚ ਲੰਗਰ ਲਾ ਦਿੰਦੇ ਉਹ।
ਹੋਰ ਫਿਰ ਮੈਂ ਹੁਣ ਭਾਂਡੇ ਮਾਂਜਣੋਂ ਤਾਂ ਰਿਹਾ।
ਭਾਂਡੇ ਮਾਂਜਦੇ ਮਾਂਜਦੇ ਸੀ ਇੱਕ ਦਿਨ, ਮੈਂ ਮਾਂਜਣ ਦਿੱਤੇ ਨਹੀਂ।
ਨਹੀਂ, ਆਪਦੇ ਘਰ ਦੇ ਕੰਮਾਂ 'ਚ ਸ਼ਰਮ ਨਹੀਂ ਕਰਨੀ ਚਾਹੀਦੀ, ਕੰਮ ਤਾਂ ਕੰਮ ਹੀ ਹੁੰਦੇ ਆ।
ਵਿਚਾਰਾ ਇਕੱਠੇ ਕਰਕੇ ਲਿਆਇਆ ਸੀਗਾ, ਫਿਰ ਮੈਂ ਮੇਰਾ ਜ਼ਮੀਰ ਨਹੀਂ ਕਰਦਾ ਵੀ ਮੇਰੇ ਘਰਾਂ ਦੇ ਭਾਂਡੇ ਵਜਾਂ।
ਸੁਣ ਲਓ ਨੂਰ ਦੀ ਮਾਂ ਦੀ ਗੱਲ, ਆਖੇ ਭਾਂਡੇ ਮੰਜਵਾਉਣ ਲਈ ਮੇਰਾ ਜ਼ਮੀਰ ਨਹੀਂ ਮੰਨਦਾ, ਤੇ ਉਹ ਕੰਜਰ ਦਾ ਜ਼ਮੀਰ ਮੰਨਦਾ ਕਿ ਜਦੋਂ ਲੋਕਾਂ ਅੱਗੇ ਤੈਨੂੰ ਸ਼ਰੇਆਮ ਨਹਾਉਂਦੀ ਦਿਖਾਉਂਦਾ। ਆਖੇ ਘਰ ਦੇ ਕੰਮਾਂ 'ਚ ਸ਼ਰਮ ਨਹੀਂ ਕਰਨੀ ਚਾਹੀਦੀ। ਨਾ ਇਹਨਾਂ ਨੂੰ ਕੋਈ ਬੋਲਣ ਦਾ ਵੱਲ, ਨਾ ਇਹਨਾਂ ਨੂੰ ਰਹਿਣ ਸਹਿਣ ਦਾ ਵੱਲ, ਤੇ ਨਾ ਹੀ ਇਹਨਾਂ ਨੂੰ ਖਾਣ ਦਾ ਵੱਲ। ਆਹ ਦੇਖੋ ਕਿਵੇਂ ਖਾਂਦੇ ਆ।
ਸਬਜ਼ੀ ਟੈਸਟ ਕਰਦੀ ਹਾਂ ਨੂਰ ਵਾਸਤੇ ਵੀ ਨੂਣ ਮਿਰਚ ਸਹੀ ਹੈ ਕਿ ਨਹੀਂ ਸਹੀ।
ਓਏ ਸਾਲਾ, ਇਹ ਕਿਹੜਾ ਤਰੀਕਾ ਖਾਣ ਦਾ? ਉਹ ਇੰਨਾ ਚਵਰ ਚਵਰ ਤਾਂ ਮੱਝ ਵੀ ਨਹੀਂ ਕਰਦੀ ਜਿੰਨਾ ਇਹ ਦੋਵੇਂ ਕਰਦੇ ਆ। ਉਹ ਯਾਰ, ਇਹਨਾਂ ਦੋਵਾਂ ਦੀ ਬੂਥੀ ਦੇਖ ਕੇ ਨਾ ਮੇਰੇ ਮੂੰਹੋਂ ਬਸ ਇੱਕੋ ਹੀ ਗੱਲ ਨਿਕਲਦੀ ਆ।
ਜਿੱਦਾਂ ਮੇਰੀ ਕੁੜੀ ਨੂੰ ਤੜਪਾ ਤੜਪਾ ਕੇ ਨੇ ਮਾਰਿਆ, ਇਸ ਤੋਂ ਵੀ ਬੱਤਰ ਮੌਤ ਇਹਨੂੰ ਹੋਵੇ।
ਓ ਯਾਰ, ਮੰਨਿਆ ਮਾਂ ਨੂੰ ਬੱਚਿਆਂ ਦੀ ਮੌਤ ਦਾ ਦੁੱਖ ਹੁੰਦਾ, ਪਰ ਮਾਤਾ ਤੂੰ ਕੈਮਰੇ ਅੱਗੇ ਇਹ ਵੀ ਦੱਸ, ਜਿਹੋ ਜਿਹੇ ਤੇਰੀ ਕੁੜੀ ਦੇ ਲੱਛਣ ਸੀ, ਤੇ ਨਾਲੇ ਅੱਜ ਤੂੰ ਕੈਮਰੇ ਅੱਗੇ ਆ ਕੇ ਆਪਣੀਆਂ ਦਲੀਲਾਂ ਰੱਖਣ ਲੱਗ ਗਈ ਆ, ਤੇ ਨਹੀਂ ਉਦੋਂ ਤੂੰ ਕਿੱਥੇ ਗਈ ਸੀ ਜਦੋਂ ਉਹਨੂੰ ਪੰਜਾਹ ਵਾਰ ਸਮਝਾਇਆ ਸੀ ਇਹੋ ਜਿਹੇ ਲੱਛਣ ਨਾ ਕਰ, ਨਾ ਕਰ, ਤੇ ਹੁਣ ਤੂੰ ਕੈਮਰੇ ਅੱਗੇ ਆ ਕੇ ਇਹ ਹੋ ਗਿਆ, ਉਹ ਹੋ ਗਿਆ ਕਰੀ ਜਾਂਦੀ ਆ, ਤੇ ਉਹੋ ਜਿਹਾ ਕੈਮਰਾਮੈਨ ਆ ਜਿਹੜਾ ਮੂੰਹ ਚੱਕ ਕੇ ਉੱਥੇ ਪਹੁੰਚ ਗਿਆ, ਆਪਦੇ ਬੰਦਿਆਂ ਦੀਆਂ ਬੁਰਾਈਆਂ ਸੁਣੀ ਜਾਂਦਾ। ਨਾਲੇ ਮਾਤਾ, ਹੁਣ ਤੂੰ ਇਸ ਮੁੱਦੇ ਤੇ ਮਿੱਟੀ ਪਾ, ਕੁਛ ਨਹੀਂ ਹੋਣ ਲੱਗਿਆ ਹੁਣ। ਅਬ ਪਛਤਾਇਆ ਕਿਆ ਫਾਇਦਾ ਜਬ ਚਿੜੀਆ ਚੁੱਗੀ ਖੇਤ।
ਖੇਤ।
मेरे को भी बोल रहा था, माता आप भी ਚਲੋ ਨਾਲੇ ਚਲੋ, ਤੁਹਾਨੂੰ ਹਸਪੀਟਲ 'ਚ ਐਡਮਿਟ ਕਰਾ ਦੂੰਗਾ, ਤੁਹਾਡਾ ਚੰਗੀ ਤਰ੍ਹਾਂ ਇਲਾਜ ਕਰਾ ਦੂੰਗਾ।
ਹੋ ਮਾਤਾ, ਚੰਗੀ ਰਹਿ ਗਈ ਤੂੰ ਨਹੀਂ ਗਈ। ਤੇਰੀ ਕੁੜੀ ਨੂੰ ਵੀ ਆਹੀ ਕਹਿ ਕੇ ਬੁਲਾਇਆ ਸੀ ਕਿ ਆ ਜਾ, ਗੱਡੀ ਦੀ ਸਰਵਿਸ ਕਰਾ ਦਿੰਨੇ ਆ, ਤੇ ਉਹਦੀ ਸਰਵਿਸ ਹੀ ਕਰਤੀ। ਤੇ ਤੈਨੂੰ ਵੀ ਕਿਹਾ ਆ ਜਾ, ਐਡਮਿਟ ਕਰਾ ਦਿੰਨੇ, ਤੇਰਾ ਇਲਾਜ ਕਰਾ ਦਿੰਨੇ ਆ, ਤੇ ਤੇਰਾ ਵੀ ਚੰਗਾ ਇਲਾਜ ਕਰਾ ਦੇਣਾ ਸੀ। ਤੇਰੀ ਕੁੜੀ ਨਾਲੋਂ ਪਹਿਲਾਂ ਤੂੰ ਪਿਆਰੀ ਹੋਇਆ ਨਹੀਂ ਸੀ ਰੱਬ ਨੂੰ। ਕਹਿੰਦੇ ਨਾ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਮਾਰ ਸਕੇ ਨਾ ਕੋਈ।
हम गलत नहीं हैं। आप लोग गलत समझ रहे हैं हमें, हम गलत नहीं हैं। हमारे नाम पर फेम मत लीजिए, हमें गलत मत कहिए।
ਆਹ ਦੇਖ ਲਓ ਬੇਸ਼ਰਮ ਭੈਣਾਂ ਨੂੰ, ਤਿੰਨ ਜੰਮੀਆਂ ਤੇ ਤਿੰਨੋਂ ਹੀ ਨਿਕੰਮੀਆਂ। ਇੰਨਾ ਗੰਦ ਪਾਇਆ ਨਾ ਇਹਨਾਂ ਨੇ ਸੋਸ਼ਲ ਮੀਡੀਆ ਤੇ। ਜਦੋਂ ਇਹਨਾਂ ਨੂੰ ਰੋਕਿਆ ਗਿਆ ਵੀ ਤੁਸੀਂ ਗੰਦ ਨਾ ਪਾਓ, ਜਦੋਂ ਇਹਨਾਂ ਨੂੰ ਧਮਕਾਇਆ ਗਿਆ, ਤਾਂ ਹੁਣ ਇਹ ਬਿਆਨ ਦੇ ਜਾਂਦੀਆਂ ਵੀ ਅਸੀਂ ਸੁਸਾਈਡ ਕਰਾਂਗੀਆਂ, ਸਾਰੀ ਦੁਨੀਆ ਦਾ ਨਾਮ ਲਾਵਾਂਗੀਆਂ। ਤੇ ਇਹਨਾਂ ਦੀ ਆਹ ਗੱਲ ਸੁਣੋ ਪਹਿਲਾਂ।
हम कर लेंगे सुसाइड, हमसे नहीं जिया जाता।
इन्होंने हम पर गलत इल्जाम लगाए हैं कि आप लोग अडल्ट वीडियो बनाते हो। हमने कोई अडल्ट वीडियो नहीं बनाई, सिंपल वीडियो बनाते थे इंस्टाग्राम पर। बस टाइट कपड़े थे, कपड़े टाइट थे, पर हमने कपड़े डाले हुए थे।
ਉਹ ਟਾਈਟ ਕੱਪੜਿਆਂ 'ਚ ਸਿੰਪਲ ਵੀਡੀਓ ਕਿਹੜੀ ਹੋ ਗਈ? ਉਹ ਐਵੇਂ ਭਕਾਈ ਮਾਰੀ ਜਾਂਦੀਆਂ ਹੁਣ। ਉਹ ਤੁਸੀਂ ਇਹਨਾਂ ਦੀ ਪ੍ਰੋਫਾਈਲ 'ਚ ਜਾ ਕੇ ਚੈੱਕ ਕਰੋ, ਇਹਨਾਂ ਨੇ ਤਿੰਨੇ ਭੈਣਾਂ ਨੇ ਇੰਨਾ ਗੰਦ ਪਾ ਰੱਖਿਆ ਸੀ ਨਾ, ਤੁਸੀਂ ਤਾਂ ਆਪ ਕਹੋਗੇ ਵੀ ਕਮਲ ਕੌਰ ਤੋਂ ਪਹਿਲਾਂ ਇਹਨਾਂ ਦੇ ਗੋਲੀ ਵੱਜਣੀ ਚਾਹੀਦੀ ਸੀ।
ਹੂੰ
ਤੇ ਇਹਨਾਂ ਦੀ ਹਾਲੇ ਹੋਰ ਵੀ ਅੱਗੇ ਗੱਲ ਸੁਣੋ।
अगर हम मर गए अब तो इसकी जिम्मेवार ये पूरी दुनिया होगी, पूरा गंदली होगा, पूरा ये होगा, और ये पुलिस होगी, तेरे विच सरपंच होगी, वो न्यूज़ वाली होगी।
ਓਏ ਤੁਸੀਂ ਮਰੋ ਤਾਂ ਸਹੀ, ਤੁਹਾਡੀ ਮੌਤ ਦੀ ਜ਼ਿੰਮੇਵਾਰੀ ਲੈਣ ਲਈ ਸਾਰੀ ਦੁਨੀਆ ਹੀ ਤਿਆਰ ਆ।
ਹਾਂ
ਉਹ ਚਲੋ ਕਿਸੇ ਬਹਾਨੇ ਗੰਦ ਤਾਂ ਖਤਮ ਹੋਊਗਾ। ਉਹ ਯਾਰ ਕਹਿੰਦੇ ਆ ਨਾ, ਜੇ ਖੇਤ ਨੂੰ ਬਚਾਉਣਾ ਹੋਵੇ ਨਾ, ਇੱਕ ਕਾਂ ਨੂੰ ਮਾਰ ਕੇ ਟੰਗਣਾ ਹੀ ਪੈਂਦਾ, ਤਾਂ ਫਿਰ ਦੂਜੇ ਕਾਂ ਖੇਤ 'ਚ ਨਹੀਂ ਵੜਦੇ।
ਹੂੰ
ਹੁਣ ਦੇਖੋ ਕਿਵੇਂ ਕੰਬਦੀਆਂ ਫਿਰਦੀਆਂ।
ਹਾਂ,
ਉਹ ਯਾਰ ਹੁਣ ਤਾਂ ਸਰਕਾਰ ਨੇ ਵੀ ਰੂਲ ਬਣਾਤਾ, ਜੋ ਸੋਸ਼ਲ ਮੀਡੀਆ ਤੇ ਗੰਦ ਪਾਊਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸੋਸ਼ਲ ਮੀਡੀਆ ਤੇ।
ਬਿਲਕੁਲ ਜੀ,
ਹੂੰ।
ਹੂੰ।
ਇਹ ਵਧੀਆ ਸਰਕਾਰ ਨੇ ਰੂਲ ਬਣਾ ਦਿੱਤਾ ਤੇ ਬਾਕੀ
ਅੱਛਾ ਜੀ, ਅੱਛਾ ਇਹ ਇਹ ਰੂਲ ਬਣ ਗਏ ਹੈ, ਬੜੀ
ਹੋਣਾ ਵੀ ਐਵੇਂ ਚਾਹੀਦਾ।
ਇਹ ਰੂਲ ਬਣ ਗਿਆ।
ਵੱਡੀ ਗੱਲ ਹੈ। ਅੱਛਾ, ਉਹਨੇ ਮਿਸਾਲ ਦਿੱਤੀ ਕਿ ਕਾਵਾਂ ਨੂੰ ਵੀ ਡਰਾਉਣ ਲਈ ਨਾ ਤੇ ਇੱਕ ਕਾਂ ਨੂੰ ਮਾਰਨਾ ਹੀ ਪੈਂਦਾ।
ਹੂੰ
ਹੂੰ।
ਠੀਕ ਹੈ।
ਉਹ ਵੀ ਖੇਤ 'ਚ ਲਾ ਦੋ ਤੇ ਬਾਕੀ ਕਾਂ ਜਿਹੜੇ ਨੇ ਡਰ ਜਾਂਦੇ ਨੇ।
ਬਾਕੀ ਕਾਂ ਨੇ ਕਿ ਕਹਿਣ ਦਾ ਮਤਲਬ ਇਹ ਕੁਝ ਹੋਣਾ ਸੀ ਤੇ ਇਹਦੇ ਤੇ ਕੰਟਰੋਲ ਹੋਣਾ ਸੀ।
ਇਦਾਂ ਹੀ ਬਿਲਕੁਲ।
ਠੀਕ ਹੈ। ਉਫ।
ਅੱਛਾ, ਇਹਦੀ ਵਜ੍ਹਾ ਤੋਂ ਮੈਂ ਕਹਿੰਦੀ ਹਾਂ, ਦੇਖ ਲਓ ਬਾਕੀ ਸਾਰੇ ਵੀ ਸੋਸ਼ਲ ਮੀਡੀਆ ਤੇ ਆ ਕੇ ਕਈ ਮਾਫੀਆਂ ਮੰਗਣ ਡਏ ਨੇ, ਕਈ ਡਰ ਗਏ ਨੇ, ਛੱਡ ਗਏ ਨੇ।
ਕਈ ਮਾਫੀਆਂ ਮੰਗ ਰਹੇ ਨੇ, ਕਈ ਵੀਡੀਓ ਪਾਣਾ ਹੀ ਛੱਡ ਗਏ ਨੇ ਤੇ ਬੜਾ ਚੇਂਜ ਆਂਦਾ ਪਿਆ ਪੰਜਾਬ ਦੇ ਵਿੱਚ ਹੁਣ।
ਹਾਂਜੀ, ਲੇਕਿਨ ਆ ਇੰਨੇ ਕੁ ਮਾਮਲੇ ਦੇ ਨਾਲ ਵੀ ਵੇਖ ਲਓ ਤੁਸੀਂ ਕਿ ਜਿਹੜੀ ਹਕੂਮਤ ਹੈ ਉਹ ਵੀ ਸੁਧਰ ਗਈ ਹੈ, ਉਹਨੇ ਵੀ ਇਹਦੇ ਉੱਤੇ ਸਖਤ ਕਾਰਵਾਈ ਕੀਤੀ ਹੈ ਤੇ ਕੋਈ ਰੂਲ ਲਾਗੂ ਕਰ ਰੂਲ ਲਾਗੂ ਕਰ ਹਾਂਜੀ,
ਚੰਗੀ ਗੱਲ ਹੈ ਨਾ। ਦੇਖੋ ਜੀ, ਰੂਲ ਲਾਗੂ ਕਰ ਦਿੱਤਾ ਕਿ ਕੱਲ ਨੂੰ ਕੋਈ ਵੀ ਇਸ ਤਰ੍ਹਾਂ ਦੀ ਅਸ਼ਲੀਲ ਵੀਡੀਓ ਪਾਉਂਦਾ ਹੈ ਤੇ ਉਹਦੇ ਉਹਨੂੰ ਆਟੋ ਡਰ ਹੋਏਗਾ ਕਿ ਮੇਰੇ ਤੇ ਆਪਣਾ ਹਕੂਮਤ ਵੱਲੋਂ ਕਾਰਵਾਈ ਹੋ ਜਾਣੀ ਹੈ, ਤੇ ਉਹ ਖੁਦ ਹੀ ਕੰਟਰੋਲ ਹੋ ਜਾਏਗਾ, ਡੱਕਾ ਲੱਗ ਜਾਏਗਾ ਉਸ ਚੀਜ਼ ਨੂੰ।
ਮੇਰੇ ਤੇ ਕਾਰਵਾਈ ਹੋ ਜਾਣੀ ਹੈ। ਹਾਂਜੀ, ਇਦਾਂ ਹੀ ਹੈ ਜੀ। ਤੇ ਹਾਂਜੀ
ਤੇ ਬਾਕੀ ਇਹ ਜਿਹੜੇ ਹੈਗੀ ਵਲੋਗਰਾਂ ਦੀ ਗੱਲ, ਤੇ ਵਾਰੀ ਆਉਣ ਵਾਲੀ ਏ।
ਵਲੋਗਰਾਂ ਦੀ ਵਾਰੀ ਵੀ ਆਉਣ ਵਾਲੀ ਹੈ, ਵੀਰ ਨੇ ਕਹਿ ਤੇ ਦਿੱਤਾ।
ਵਲੋਗਰ ਵਲੋਗਰਾਂ ਨੂੰ ਤੇ ਸਮਝ ਨਹੀਂ ਆਉਂਦੀ ਪਈ, ਉਹ ਬਾਂਦਰ ਮੂਵੇਂ ਨੂੰ ਨਾ ਉਹਦੇ
ਹਾਂ।
ਹਾਂਜੀ,
ਗੱਲਬਾਤ ਦੀ ਸਮਝ ਨਹੀਂ ਆ ਰਹੀ। ਜੋ ਸਮਝ ਆਏਗੀ ਨਾ, ਇਹ ਵੀ ਸਿੱਧਾ ਹੋ ਜਾਏਗਾ ਤੀਰ ਵਾਂਗੂ।
ਇਹ ਵੀ ਸੀ। ਤੇ ਜ਼ਾਹਿਰੀ ਗੱਲ ਹੈ, ਹੁਣ ਇੰਸਟਾਗ੍ਰਾਮ ਤੋਂ ਜੇ ਗੰਦ ਹਟਣ ਡਿਆ ਤੇ ਹੁਣ ਵਲੋਗਿੰਗ ਤੋਂ ਵੀ ਹਟਣਾ ਚਾਹੀਦਾ ਹੈ, ਠੀਕ ਹੈ। ਜਿਹੜਾ YouTube ਤੇ ਇੰਨਾ ਗੰਦ ਪਾਣ ਡਿਆ ਨੇ, YouTube ਨੂੰ ਵੀ ਸਾਫ਼ YouTube ਨੂੰ ਵੀ ਸਾਫ਼ ਕਰਨਾ ਚਾਹੀਦਾ ਹੈ।
ਜ਼ਾਹਰੀ ਗੱਲ ਹੈ ਜੀ, ਹਟਣਾ ਤਾਂ YouTube ਤੋਂ ਵੀ YouTube ਤੋਂ ਵੀ ਹਟਣਾ ਚਾਹੀਦਾ।
ਤੇ ਬਾਕੀ ਜੀ ਵਧੀਆ ਵੀਡੀਓ ਹੈ, ਬਹੁਤ ਅੱਛੇ ਤਰੀਕੇ ਨਾਲ ਕਾਮੇਡੀ ਬਾਈ ਨੇ ਵੀਡੀਓ ਬਣਾਈ। ਅਗਰ ਸਮਝਣ ਵਾਲੇ ਹਜੇ ਵੀ ਨਾ ਸਮਝਣ ਨਾ, ਤੇ ਫਿਰ ਉਹਨਾਂ ਦਾ ਆਖਰੀ ਹੱਲ ਉਹ ਕਾਂ ਵਾਲਾ ਹੀ ਹੈ, ਕਾਂ ਹੀ ਟੰਗਣਾ ਪੈਣਾ ਹੈ ਜੀ ਫਿਰ।
ਠੀਕ।
ਬਾਕੀ ਜੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।